Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ? ਅਸੀਂ ਠੀਕ ਆ। I hope ਤੁਸੀਂ ਸਾਰੇ ਜਣੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਹੀ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਤੇ ਲਓ ਜੀ, ਅੱਜ ਦਾ ਵਲੌਗ ਆਪਾਂ ਦੁਪਹਿਰ ਟਾਈਮ ਤੋਂ, 2 ਵੱਜ ਚੁੱਕੇ ਨੇ ਦੁਪਹਿਰ ਦੇ, ਸਟਾਰਟ ਕਰਦੇ ਹਾਂ। ਕਲੇਰ ਸਾਹਿਬ ਆਉਣ ਵਾਲੇ ਨੇ ਸਕੂਲ ਤੋਂ, 2:30 ਵਜੇ ਆ ਜਾਣਗੇ, ਸ਼ਾਇਦ 2 ਵੱਜ ਕੇ 10 ਜਾਂ 5 ਮਿੰਟ ਹੋ ਗਏ ਹੋਣਗੇ। ਤੇ ਕੱਪੜੇ ਪ੍ਰੈਸ ਕਰਕੇ ਹਟੀ ਆਂ ਮੈਂ ਇੱਥੇ। ਅਸੀਂ ਜਾਣਾ ਜੀ ਚੀਮੇ, ਕਿਉਂਕਿ ਇੱਕ ਵਲੌਗ ਦਾ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ ਜਿਹੜਾ ਆਪਾਂ ਵਲੌਗ ਐਂਡ ਕੀਤਾ, ਜੋ ਕਿ ਤੁਸੀਂ ਦੇਖ ਚੁੱਕੇ ਹੋ ਕੱਲ। ਤੇ ਜਾਣਾ ਹੈਗਾ ਚੀਮੇ, ਮੇਰੀ ਨਣਦ ਕੋਲ ਜ਼ਰੂਰੀ ਕੰਮ ਹੈਗਾ। ਤੇ ਜਾਵਾਂਗੇ ਹੁਣ ਆਪਾਂ 3, 3:30 ਵਜੇ ਘਰ ਤੋਂ ਚੱਲਾਂਗੇ। ਕੱਪੜੇ ਮੈਂ ਪ੍ਰੈਸ ਕਰ ਲਏ, ਮੈਂ ਕਿਹਾ ਲਾਈਟ ਦਾ ਕੋਈ ਪਤਾ ਨਹੀਂ ਹਨਾ, ਜਾਂਦੀ ਹੁੰਦੀ ਆ ਦੁਪਹਿਰ ਟਾਈਮ, ਫਿਰ 2, 1.5 ਘੰਟੇ ਦਾ ਕੱਟ ਜਿਹੜਾ ਲੱਗਦਾ ਗਾ। ਐ ਨਹੀਂ ਪਤਾ ਨਾ ਜਾਵੇ ਤਾਂ ਨਾ ਹੀ ਜਾਵੇ, ਪਰ ਆਪਣਾ ਕੰਮ ਆ ਜਿਹੜਾ ਜ਼ਰੂਰੀ ਹੈ ਹਨਾ। ਤੇ ਲੋ ਜੀ, ਵਲੌਗ ਨੂੰ ਅੱਜ ਦੇ ਨੂੰ ਕਰਦੇ ਆ ਸਟਾਰਟ। ਦਿਨ ਹੈਗਾ ਅੱਜ ਐਤਵਾਰ, ਦਿਨ ਐਤਵਾਰ, ਤਰੀਕ ਹੈਗੀ ਅੱਜ 2 ਸਤੰਬਰ ਤੇ ਟਾਈਮ ਤੁਹਾਨੂੰ ਦੱਸਿਆ ਹੀ ਹੈ ਵੀ 2 ਤੋਂ ਉੱਪਰ ਦਾ ਹੀ ਹੈ ਥੋੜਾ ਜਿਹਾ। ਤੇ ਲੋ ਜੀ, ਜਿਹੜਾ ਆਪਾਂ ਟੈਬੀ ਕਾਟਨ ਦੇ ਵਿੱਚ ਉਸ ਦਿਨ ਸੂਟ ਲੈ ਕੇ ਆਏ ਸੀ ਨਾ, ਮੈਂ ਸਟਿਚ ਕਰਵਾ ਲਿਆ ਸੀਗਾ, ਮੇਲੇ ਵਾਲੇ ਦਿਨ ਮੈਂ ਪਹਿਨ ਵੀ ਲਿਆ ਸੀ ਇਹ। ਤੇ ਇਸ ਤਰ੍ਹਾਂ ਦਾ ਇਹਦਾ ਮੈਂ ਗਲਾ ਕਰਵਾਇਆ, ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਾਂ। ਆਹ ਘੇਰੇ ਤੇ ਲੈਸ ਲੱਗੀ ਹੋਈ ਇਹਦੇ ਇਸ ਤਰ੍ਹਾਂ ਦੀ, ਇਹ ਕਾਫੀ ਟ੍ਰੈਂਡਿੰਗ ਦੇ ਵਿੱਚ ਹੈਗੀ। ਆਹ ਵਾਲੀ ਲੈਸ ਜਿਹੜੀ ਲੇਸ ਆ, ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈਗੀ। ਵਾਈਟ, ਆਫ ਵਾਈਟ ਜਿਹਾ ਹੀ ਆ ਇਹ, ਹਾਂਜੀ, ਆਫ ਵਾਈਟ ਜਿਹਾ ਹੀ ਹੈਗਾ। ਤੇ ਇਹਦਾ ਗਲਾ ਆ, ਗਲੇ ਨਾ ਅੱਜ ਕੱਲ ਕਾਫੀ ਜ਼ਿਆਦਾ ਡਿਜ਼ਾਈਨ ਨੇ ਗਲੇ ਵਿੱਚ ਬਣਾ ਰਹੀਆਂ ਨੇ ਭੈਣਾਂ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇਗੇ ਇਹ ਵਾਲੇ ਗਲੇ। ਇਹਦੇ ਨਾਲ ਇੱਥੇ ਕੱਪੜਾ ਆਪਾਂ ਲੇਅਰਸ ਜਿਹੀਆਂ ਬਣਾ ਕੇ ਲਾਈਆਂ ਹੋਈਆਂ ਨੇ ਇੱਥੇ। ਇੱਥੇ ਫਿਨਿਸ਼ਿੰਗ ਬਹੁਤ ਘੈਂਟ ਆਈ ਹੋਈ ਆ, ਬਹੁਤ ਜ਼ਿਆਦਾ ਫਿਨਿਸ਼ਿੰਗ ਆ, ਸਫਾਈ ਵੱਲੋਂ ਕੋਈ ਘਾਟ ਨਹੀਂ ਹੈਗੀ ਤੇ ਗਲਾ ਵੀ ਬਹੁਤ ਸੋਹਣਾ ਲੱਗਦਾ ਸੀ। ਆਪਣੇ ਆਪ ਹੀ ਬਣਾਤਾ ਸੀਗਾ ਭੈਣ ਨੇ, ਜਿਹਤੋਂ ਮੈਂ ਸੂਟ ਸਟਿਚ ਕਰਵਾਉਣੀ ਹੁੰਦੀ ਹੈਗੀ, ਆਪਣੇ ਆਪ ਹੀ ਬਣਾਇਆ ਸੀ। ਮੈਂ ਵੈਸੇ ਦੱਸਤਾ ਸੀ, ਅਸੀਂ ਉਹਨਾਂ ਦੇ ਇੱਕ ਸੂਟ ਤੇ ਬਣਿਆ ਹੋਇਆ ਸੀ ਵੀ ਉਸ ਤਰ੍ਹਾਂ ਬਣਾ ਦਿਓ, ਪਰ ਉਹਨਾਂ ਨੇ ਆਪਣੇ ਆਪ ਤੋਂ ਹੀ ਬਣਾਤਾ। ਠੀਕ ਆ ਜੀ, ਦੇਖੋ ਸੋਹਣਾ ਲੱਗ ਰਿਹਾ। ਘੇਰੇ ਤੇ ਵੀ ਇਦਾਂ ਹੀ ਲੇਸ ਆ ਤੇ ਇਹਦੀਆਂ ਬਾਹਾਂ ਤੇ ਵੀ। ਬਾਹਾਂ ਥੋੜੀਆਂ ਚੌੜੀਆਂ ਕਰੀਆਂ ਨੇ। ਮੈਂ ਕੁਝ ਵੀ ਨਹੀਂ ਕਹਿ ਕੇ ਆਈ ਸੀ, ਸਿਰਫ ਮੈਂ ਫਿਟਿੰਗ ਦਾ ਬੋਲ ਕੇ ਆਈ ਸੀ ਥੋੜਾ ਜਿਹਾ, ਮਤਲਬ ਸਲਵਾਰ ਉੱਚੀ ਬੋਲ ਕੇ ਆਈ ਸੀ 1 ਇੰਚ ਐਂਡ ਮੂਹਰੀ ਛੋਟੀ ਬੋਲ ਕੇ ਆਈ ਸੀ ਥੋੜੀ ਜੀ। ਤੇ ਹੋਰ ਕੀ, ਬਸ ਆ ਲਓ। ਸ਼ਾਇਦ ਹਿੱਪ ਵੀ ਮੈਂ ਬੋਲ ਕੇ ਆਈ ਸੀ, ਹਿੱਪ ਬੋਲ ਕੇ ਆਈ ਸੀ, ਨਹੀਂ, ਸਾਈਡ ਸਿਲਾਈ, ਆਹ ਸਾਈਡ ਸਿਲਾਈ ਬੋਲ ਕੇ ਆਈ ਸੀ ਮੈਂ, ਕਿਉਂਕਿ ਜ਼ਿਆਦਾ ਨੀਵੀਂ ਸੀ, ਸਾਈਡ ਸਿਲਾਈ ਵੀ ਬੋਲ ਕੇ ਆਈ ਸੀ। ਤੇ ਦੇਖੋ ਇਸ ਤਰ੍ਹਾਂ ਦੀਆਂ ਬਾਹਾਂ ਆ ਗਈਆਂ, ਇਸ ਤਰ੍ਹਾਂ ਇਹਦਾ ਘੇਰਾ ਆ ਗਿਆ। ਆ ਦੇਖੋ, ਪੂਰਾ ਸੂਟ ਦਿਖਾਈਏ ਜੀ ਤੁਹਾਨੂੰ ਇਸ ਤਰ੍ਹਾਂ ਹੈ, ਇਸ ਤਰ੍ਹਾਂ ਦੇਖੋ ਬਹੁਤ ਸੋਹਣਾ ਬਣਿਆ ਸੂਟ। ਠੀਕ ਆ ਜੀ, ਮੈਂ ਕਿਹਾ ਚਲੋ ਦਿਖਾ ਦਵਾਂ। ਤੇ ਮੂਹਰੀਆਂ ਬਸ ਸਿੰਪਲ ਜੀਆਂ ਇਦਾਂ ਏਸੀ ਜਿਹੜੀ ਕਮੀਜ਼ ਤੇ ਲੇਸ ਲੱਗੀ ਹੋਈ ਆ, ਉਹੀ ਆਪਾਂ ਮੂਹਰੀਆਂ ਦੇ ਉੱਪਰ ਉਹਨਾਂ ਨੇ ਲੇਸ ਲਾਤੀ। ਬਹੁਤ ਸੋਹਣਾ ਲੱਗ ਰਿਹਾ ਸੂਟ, ਟੈਬੀ ਸਿਲਕ ਦੇ ਵਿੱਚ ਆ। ਇਹ ਪਹਿਲਾਂ ਆਏ ਸੀਗੇ 850 ਦੇ, ਪਤਾ ਨਹੀਂ 900-900 ਦੇ ਮੈਚਿੰਗ ਸੀਗੇ। ਹੁਣ ਇਹ ਮੈਨੂੰ 500 ਦਾ ਮਿਲ ਗਿਆ, ਕਿਉਂਕਿ ਸੀਜ਼ਨ ਆਫ ਵੀ ਹੈ ਨਾ ਫਿਰ ਹੁਣ ਕਾਟਨ ਦੇ ਸੂਟਾਂ ਦਾ, ਤਾਂ ਕਰਕੇ ਵੀ ਥੋੜਾ ਜਿਹਾ ਫਰਕ ਪੈ ਜਾਂਦਾ। ਤੇ ਚਲੋ ਜੀ, ਕਰਦੇ ਹਾਂ ਬਲੌਗ ਨੂੰ ਸਟਾਰਟ। ਪਹਿਲਾਂ ਮੈਂ ਦੁੱਧ ਦੇਖ ਆਵਾਂ, ਕਿਤੇ ਦੁੱਧ ਹੀ ਨਾ ਨਿਕਲ ਜਾਵੇ। ਦੁੱਧ ਲਿਆ ਕੇ ਰੱਖਤਾ। ਤੇ ਜੇ ਤੁਸੀਂ ਇਹ ਗਲਾ ਬਣਾਉਣਾ ਚਾਹੁੰਦੇ ਹੋ ਹਨਾ, ਬਹੁਤ ਈਜ਼ੀ, ਜਿਹੜੇ ਭੈਣਾਂ ਆਪ ਖੁਦ ਮਤਲਬ ਸੂਟ ਘਰ ਦੇ ਵਿੱਚ ਤਿਆਰ ਕਰਦੀਆਂ, ਤੁਸੀਂ ਪਤਾ ਬਹੁਤ ਈਜ਼ੀ ਨੇ ਇਹ ਗਲੇ। ਮੈਂ ਪਹਿਲਾਂ ਬਣਾ ਲੈਂਦੀ ਹੁੰਦੀ ਸੀ ਬਹੁਤ, ਪਰ ਹੁਣ ਮੈਂ ਸਟਿਚਿੰਗ ਤਾਂ ਛੱਡ ਰੱਖਿਆ ਸਰਵਾਈਕਲ ਕਰਕੇ, ਫਿਰ ਕਾਫੀ ਜ਼ਿਆਦਾ ਮੈਨੂੰ ਪ੍ਰੋਬਲਮ ਹੋ ਜਾਂਦੀ ਹੈ। ਮੈਂ ਤੁਹਾਨੂੰ ਥੋੜਾ ਆਈਡੀਆ ਦੇਣੀ, ਜਿਸ ਤਰ੍ਹਾਂ ਵੀ ਤੁਸੀਂ ਡਿਜ਼ਾਈਨ ਬਣਾਉਣੇ, ਜਿਵੇਂ ਆਪਣਾ ਪਲੇਨ ਸਾਰਾ ਫੈਬਰਿਕ ਆ, ਗਲਾ ਨਹੀਂ ਬਣਿਆ ਹੋਇਆ ਜਿਵੇਂ, ਤਾਂ ਤੁਸੀਂ ਉਨਾ ਹੀ ਕੱਪੜਾ ਮਿਣ ਕੇ ਕੱਢ ਲਓ ਇਹਦੇ ਵਿੱਚੋਂ। ਇੱਥੋਂ ਜਿੰਨਾ ਕੱਪੜਾ ਕੱਢੋਗੇ ਉਸ ਕੱਪੜੇ ਨੂੰ ਉਸ ਮਤਲਬ ਕਿ ਜੋ ਆਪਾਂ ਪੇਸਟਿੰਗ ਲੈ ਕੇ ਉਹਨਾਂ ਨੂੰ ਉੱਪਰ ਰੱਖ ਕੇ ਡਿਜ਼ਾਈਨ ਦੇ ਸਕਦੇ ਹੋਗੇ। ਤੇ ਜਿਵੇਂ ਇਹਨਾਂ ਨੇ ਇਦਾਂ ਕੱਪੜਾ ਕੱਢਿਆ ਵੀ ਨਹੀਂ ਹੈਗਾ, ਇਹਨਾਂ ਨੇ ਕੱਢਿਆ ਹੈ ਨਹੀਂ ਕੱਪੜਾ, ਕੱਢਿਆ ਤਾਂ ਹੋਇਆ ਪਰ ਇਦਾਂ ਹੀ ਇਹਨਾਂ ਨੇ ਕੱਪੜਾ ਲੰਮਾ ਦੇਖੋ ਇਸ ਤਰ੍ਹਾਂ ਰੱਖ ਕੇ ਨਾ, ਆਹ ਦੇਖੋ ਇਦਾਂ ਇਹਨਾਂ ਨੇ ਐਂ ਕੱਪੜਾ ਵਿੱਚ ਪਲੇਨ ਕਾਫੀ ਲੰਮਾ ਲਾ ਲਿਆ। ਕਾਫੀ ਲੰਮਾ ਕੱਪੜਾ ਲਾ ਕੇ ਉਸ ਤੋਂ ਬਾਅਦ ਇਦਾਂ ਜਿਵੇਂ ਕਿ ਆਪਾਂ ਵਲ ਪਾਉਂਦੇ ਜਾਂਦੇ ਨਾ, ਇਦਾਂ ਵਲ ਪਾ ਪਾ ਕੇ ਉੱਪਰ ਸਿਲਾਈ ਲਾਉਂਦੇ ਗਏ ਨੇ। ਆ ਦੇਖੋ ਇਦਾਂ ਵਲ ਪਾ ਪਾ ਕੇ ਉੱਪਰ ਉਹਨਾਂ ਨੇ ਸਿਲਾਈ ਲਾਤੀ, ਫਿਰ ਕੱਪੜੇ ਇੱਥੋਂ ਵਲ ਐਵੇਂ ਕਰ ਲਿਆ, ਫਿਰ ਸਿਲਾਈ ਲਾਤੀ, ਇਸ ਤਰ੍ਹਾਂ ਕਰ ਕਰਕੇ ਸਾਰਾ ਫਿਨਿਸ਼ਿੰਗ ਵੀ ਬਹੁਤ ਘੈਂਟ ਆਈ ਆ। ਆਹ ਦੇਖੋ ਇੱਥੋਂ ਪਤਾ ਲੱਗਦਾ ਨਾ ਬੈਕ ਸਾਈਡ ਤੋਂ, ਜਿਵੇਂ ਆਪਾਂ ਸਲਵਾਰ ਦੇ ਵਿੱਚ ਵਲ ਪਾਉਣੇ ਆ, ਇਸ ਤਰ੍ਹਾਂ ਡਿਜ਼ਾਈਨ ਦਿੱਤਾ ਹੋਇਆ। ਬਹੁਤ ਈਜ਼ੀ ਹੈ, ਤੁਸੀਂ ਇਹਨੂੰ ਬਣਾ ਸਕਦੇ ਹੋ। ਮੈਂ ਕਿਹਾ ਚਲੋ ਤਿਉਹਾਰ ਆ ਰਹੇ ਨੇ ਹਨਾ, ਸਾਰੇ ਆਪਾਂ ਨਵੇਂ ਨਵੇਂ ਹੁਣ ਸੂਟ ਭੈਣਾਂ ਸਟਿਚ ਕਰਵਾ ਰਹੀਆਂ, ਖਾਸ ਕਰਕੇ ਹੁਣ ਕਰਵਾ ਚੌਥ ਆ ਰਿਹਾ ਹੈਗਾ ਹਨਾ। ਕਰਵਾ ਚੌਥ ਦੀਆਂ ਬਸ ਤਿਆਰੀਆਂ ਹੀ ਨੇਗੀਆਂ। 20 ਅਕਤੂਬਰ ਦੇ ਜਿਹੜੇ ਕਰਵਾ ਚੌਥ ਹੈਗਾ 20 ਅਕਤੂਬਰ ਦਾ ਹੀ ਹੈਗਾ ਹਨਾ। ਇੱਕ ਉਸ ਦਾ ਤਾਂ ਦੀਵਾਲੀ ਹੋਈ ਆ ਗਈ ਨਵੰਬਰ ਦੀ। ਚਲੋ ਜੀ, ਹੁਣ ਮੈਂ ਨਹਾ ਕੇ ਆਉਣੀ, ਚਾਹ ਮੈਂ ਬਣਾ ਲਈ, ਦੁੱਧ ਲਿਆ ਕੇ ਗਰਮ ਕਰਕੇ ਇੱਥੇ ਰੱਖ ਲਿਆ। ਨਹਾ ਕੇ ਫਿਰ ਮੈਂ ਤਿਆਰ ਹੁੰਨੀ ਆ। ਕਲੇਰ ਸਾਹਿਬ ਦੇ ਵੀ ਕੱਪੜੇ ਪ੍ਰੈਸ ਕਰਤੇ, ਆਪਣੇ ਵੀ ਦੇਖਦੇ। ਮੈਂ ਦੋ ਸੂਟ ਪ੍ਰੈਸ ਕਰੇ ਨੇਗੇ, ਇੱਕ ਇੱਧਰ ਤੁਹਾਨੂੰ ਦਿਖਾਉਣੀ ਆ, ਉਹ ਕਰਿਆ ਪਿਆ, ਕਲੇਰ ਸਾਹਿਬ ਦੇ ਵੀ ਕਰੇ ਪਏ ਨੇ। ਹੁਣ ਦੇਖਦੇ ਆ ਕਿਹੜਾ ਕਲੇਰ ਸਾਹਿਬ ਨੇ ਪਾਉਣਾ, ਕਿਹੜਾ ਮੈਂ ਪਾਉਣੀ ਹੈਗੀ। ਠੀਕ ਆ ਜੀ, ਫਿਰ ਮਿਲਦੇ ਆ ਤੁਹਾਨੂੰ। ਤਿਆਰ ਹੋ ਗਈ ਮੈਂ ਤੇ ਬਸ ਜੁੱਤੀ ਪਾ ਲਾਂ। ਕਲੇਰ ਸਾਹਿਬ ਨੇ ਗੱਡੀ ਕੱਢ ਲਈ ਹੈ ਬਾਹਰ ਤੇ ਚੱਲਦੇ ਆਪਾਂ। ਟਾਈਮ ਪਤਾ ਨਹੀਂ ਕਿੰਨਾ ਹੋ ਗਿਆ, 3 ਵੱਜ ਗਏ ਜਾਂ ਉੱਪਰ ਹੋ ਗਿਆ 3 ਤੋਂ। ਚਲੋ ਜਲਦੀ ਚੱਲੀਏ, ਲੇਟ ਹੋਈ ਜਾਂਦੇ ਆ।
ਮੈਂ ਜ਼ਿਆਦਾ ਜੁੱਤੀ ਪਾ ਲਈ ਬਸ, ਮੈਂ ਸਿੰਪਲ ਜਿਹੀ ਬਣ ਕੇ ਜਾਂਦੇ। ਤੇ ਪੱਖੇ ਪੁੱਖੇ ਆਪਾਂ ਕਰ ਦਈਏ ਬੰਦ, ਇੱਕ ਲਾਈਟ ਆਪਾਂ on ਕਰਕੇ ਜਾਵਾਂਗੇ ਤੇ ਹਨੇਰਾ ਹੋ ਜਾਊਗਾ ਸਾਨੂੰ ਆਉਂਦਿਆਂ ਨੂੰ। ਆਉਣਾ ਜ਼ਰੂਰੀ ਹੈ ਜੀ, ਪਿੰਦਰ ਨਹੀਂ ਹੈਗਾ ਘਰ, ਲੇਟ ਆਊਗਾ ਵਿਚਾਰਾ। ਰਾਤ ਵੀ ਉਹ 10:30 ਵਜੇ ਆਇਆ ਸੀਗਾ, ਹੁਣ ਵੀ ਪਤਾ ਨਹੀਂ। ਧੁੱਪ ਬਹੁਤ ਜ਼ਿਆਦਾ, 3:30 ਹੋਣ ਵਾਲੇ ਨੇ, ਹੋ ਗਏ ਲੇਟ ਕਿਉਂਕਿ ਅੱਜ ਕਲੇਰ ਸਾਹਿਬ ਲੇਟ ਹੋ ਗਏ ਸਕੂਲ ਦੇ ਵਿੱਚ। ਕਹਿ ਆਵਾਂ ਮਾੜਾ ਜਿਹਾ। ਓਹੋ ਗਰਮੀ। ਲਓ ਜੀ, ਆਪਾਂ ਘਰ ਤੋਂ ਚੱਲ ਪਏ ਸੀਗੇ ਤੇ ਅੱਜ ਨਾ ਹੋ ਗਈ ਸੀ, ਜਦੋਂ ਤੁਰਨ ਲੱਗੇ ਸੀ ਕਲੇਰ ਸਾਹਿਬ ਨਾਲ ਮੇਰੀ ਲੜਾਈ ਹੋ ਗਈ ਸੀ ਤੇ ਬਸ ਗੱਲ ਵੀ ਕੁਛ ਨਹੀਂ ਸੀ, ਬਸ ਹੋ ਗਈ ਸੀਗੀ। ਤੇ ਤਾਂ ਕਰਕੇ ਮੈਂ ਉਹਨਾਂ ਕਣੀ ਇਸ ਤਰ੍ਹਾਂ ਮੂੰਹ ਜਿਹਾ ਬਣਾ ਰਹੀ ਸੀ ਆਪਣਾ, ਹਨਾ। ਤੇ ਪਰ ਇਹ ਨਹੀਂ ਜੀ ਵੀ ਜ਼ਿਆਦਾ ਦੇਰ ਦੀ ਲੜਾਈ ਹੁੰਦੀ ਹੈ, ਥੋੜ੍ਹੇ ਟਾਈਮ ਦੀ ਹੁੰਦੀ ਹੈ, ਬਾਅਦ ਦੇ ਵਿੱਚ ਇੱਕ ਦੂਜੇ ਵੱਲ ਦੇਖ ਕੇ ਹੱਸ ਪਈਦਾ ਤੇ ਲੜਾਈ ਜਿਹੜੀ ਖਤਮ ਹੋ ਜਾਂਦੀ। ਹੋਣਾ ਵੀ ਚਾਹੀਦਾ ਜੀ ਇਸ ਤਰ੍ਹਾਂ ਹੀ, ਹਨਾ। ਲਓ ਜੀ, ਆ ਆਪਣੇ ਸਤੀ ਮਾਈ ਦਾ ਡੇਰਾ, ਤੁਹਾਨੂੰ ਅੱਗੇ ਵੀ ਦਿਖਾਵਾਂਗੇ। ਇੱਥੇ ਮੇਲਾ ਭਰਿਆ ਸੀਗਾ। ਗੱਡੀ ਦੀ ਆਵਾਜ਼ ਕਾਹਤੋਂ ਆ ਰਹੀ ਹੈ ਅੰਦਰ? ਬਾਹਲੀ ਆਵਾਜ਼ ਆ ਰਹੀ ਹੈ ਅੰਦਰ। ਆਹ ਦੇਖੋ ਜੀ, ਮੇਨ ਗੇਟ ਆ ਸੀਗਾ ਸਤੀ ਮਾਤਾ ਦੇ ਡੇਰੇ ਦਾ। ਜੈ ਸਤੀ ਮਾਤਾ। ਤੇ ਇੱਥੇ ਤੱਕ ਆ ਕਾਫੀ, ਉਧਰੋਂ ਲੈ ਕੇ ਇੱਧਰ ਤੱਕ ਹੈਗਾ। ਅੱਜ ਤੁਹਾਨੂੰ ਸਾਡੇ ਪਿੰਡ ਦਾ ਇੱਕ ਬੱਸ ਸਟੈਂਡ ਵੀ ਦਿਖਾਉਣੇ ਆ। ਬਹੁਤ ਵੱਡਾ ਪਿੰਡ ਆ ਸਾਡਾ, ਕਾਫੀ ਵੱਡਾ ਪਿੰਡ ਆ ਹਨਾ। ਦਿਖਾਉਣੇ ਆ ਆਹ ਵਾਲਾ ਅੱਡਾ, ਦੇਖੋ ਕਿੰਨਾ ਘੈਂਟ ਬਣਿਆ ਹੋਇਆ।
ਅੱਜ ਮੇਲੇ ਹੋ ਗਏ ਸੱਜਣਾ।
ਪਿੰਡ ਟੱਪਿਆ, ਦਸ ਆ ਗਏ।
ਬਸ ਉਹ 10 ਮਿੰਟਾਂ ਚ ਆ ਜਾਣਾ। ਸੇਕ ਮਾਰਦਾ। ਬਾਹਲੀ ਆਵਾਜ਼ ਆਉਂਦੀ ਆ ਅੰਦਰ। ਕਿਹਨੂੰ? ਬੂਟਾ ਗਿਆ ਨਾ ਉਹਨਾਂ ਦੇ ਘਰੇ? ਇਹ ਕੇਬਲ ਦਾ ਲੈਣਾ। ਹੋਰ ਕੇਬਲ ਦਾ ਟੱਕਰ ਵਿੱਚ। ਕੇਬਲ ਦੇ ਵਿੱਚ
ਮੈਂ ਕਰਾ ਕੇ ਆਇਆ ਉੱਧਰ।
ਅੱਛਾ।
ਲਓ ਜੀ, ਇੱਥੇ ਆਪਾਂ ਪਹੁੰਚ ਚੁੱਕੇ ਆਂਗੇ ਦੌਲੇਵਾਲ। ਗੰਡੂਆਂ ਤੋਂ ਪਹਿਲਾਂ ਦੌਲੇਵਾਲ ਆਉਂਦਾ ਗਾ ਚੀਮਿਆਂ ਜਾਣ ਲਈ, ਫਿਰ ਆਉਂਦਾ ਗਾ ਜਖੇਪਲ। ਦੋ ਪਿੰਡ ਪੈਂਦੇ ਨੇ ਆਪਾਂ ਨੂੰ ਰਸਤੇ 'ਚ ਤੇ ਉਸ ਤੋਂ ਬਾਅਦ ਫਿਰ ਚੀਮਾ ਆ ਜਾਂਦਾ ਗਾ। ਸ਼ਾਮ ਹੀ ਹੋ ਗਈ ਸੀ ਸਾਨੂੰ, 3:30 ਦੇ ਟਾਈਮ ਤੁਰਿਆਂਗੇ ਤੇ ਬਾਕੀ ਰਾਤ ਨੂੰ ਅਸੀਂ ਵਾਪਸ ਵੀ ਮੁੜਨਾ ਗਾ। ਇੱਥੇ ਆਪਾਂ ਪਹੁੰਚ ਚੁੱਕੇ ਹਾਂ, ਦੇਖੋ ਇਹ ਦੌਲੇਵਾਲ ਹੀ ਹੈ, ਦੌਲੇਵਾਲ ਦੀ ਨਹਿਰ ਆ ਗਈ। ਇਸ ਤੋਂ ਅੱਗੇ ਆਪਾਂ ਬਸ ਇੱਕ ਪਿੰਡ ਹੋਰ ਆਊਗਾ ਜਖੇਪਲ ਨਾਲ ਹੀ, ਥੋੜ੍ਹੀ 3-4 ਕਿਲੋਮੀਟਰ ਦੀ ਦੂਰੀ ਤੇ। ਚਲੋ ਜੀ, ਪਹੁੰਚ ਕੇ ਮਿਲਦੇ ਹਾਂ ਹੁਣ ਤੁਹਾਨੂੰ। ਥੋੜ੍ਹਾ ਜਿਹਾ ਟਾਈਮ ਆਪਾਂ ਚੀਮੇ ਰੁਕਾਂਗੇ, ਉਸ ਤੋਂ ਬਾਅਦ ਫਿਰ ਅੱਗੇ ਜਾਣਾ ਗਾ। ਅੱਗੇ ਆ ਕੇ ਆਪਾਂ ਨਾਲ ਦੀ ਨਾਲ ਫਿਰ ਵਾਪਸ ਘਰ ਆ ਜਾਵਾਂਗੇ। ਅੱਜ ਜ਼ਰੂਰੀ ਸੀਗਾ, ਨਹੀਂ ਤਾਂ ਕੱਲ੍ਹ ਨੂੰ ਵੀ ਆ ਜਾਂਦੇ, ਅੱਜ ਬਹੁਤ ਜ਼ਿਆਦਾ ਜ਼ਰੂਰੀ ਸੀਗਾ। ਚਲੋ ਜੀ, ਹੁਣ ਤੁਹਾਨੂੰ ਪਹੁੰਚ ਕੇ ਮਿਲਦੇ ਆਂਗੇ ਆਪਾਂ, ਹਨਾ। ਲਓ ਜੀ, ਚੀਮੇ ਆਪਾਂ ਪਹੁੰਚਣ ਵਾਲੇ ਆ। ਮੈਚਿੰਗ ਆਪ ਤਾਂ ਨਹੀਂ ਕਰੀ ਮੈਚਿੰਗ ਤਾਂ ਵੀ ਆਪਣੇ ਆਪ ਹੀ ਹੋ ਗਈ। ਪੱਗ, ਖਾਕੀ ਪੱਗ, ਜੇ ਗੁਲਾਬੀ ਪੱਗ ਹੁੰਦੀ ਫਿਰ ਬੋਲੀ ਪੈ ਜਾਂਦੀ। ਨੇਰੀਆਂ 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 ਵੇ, ਖਾਕੀ ਪੱਗ ਨਾ ਬੰਨ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਚੱਲ ਆ ਤਾਂ ਪਈ ਸਕਦੀ ਆ। ਕਿਵੇਂ ਨਹੀਂ ਹੁੰਦੀ ਨਾ, ਹਰਾ ਪਾਉਣਾ ਨੀ ਲਾਲ ਪਾਉਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਲੜਾਈ ਦਾ ਗੱਡਾ ਵੀ ਪੂਰਾ ਗਾ। ਉਹ ਮੈਂ ਤਾਂ ਮੈਂ ਹੀ ਨਹੀਂ ਦਿਖਾਉਂਦੀ, ਹੁਣ ਮੈਂ ਤੇਰੀ ਲੜਾਈ ਪੂਰੀ ਫੁੱਲ ਦਿਖਾ ਦੂੰਗੀ, ਦੇਖੋ on ਕੈਮਰਾ। ਹੁਣ ਆਫ ਕੈਮਰਾ ਲੜਾਈ ਹੁੰਦੀ ਹੁੰਦੀ, ਫਿਰ on ਕੈਮਰਾ ਲੜਾਈ ਦਿਖਾਇਆ ਕਰੂੰਗੀ, ਦੇਖੋ ਕਿੰਨੀ ਜ਼ਿਆਦਾ ਲੜਾਈ ਹੁੰਦੀ ਹੈ, ਕਿੰਨਾ ਲੜਾਕਾ ਮੁੰਡਾ। 5 ਕੁ ਮਿੰਟਾਂ ਦਾ ਰਸਤਾ ਹੋ ਰਹਿ ਗਿਆ ਨਾ। ਲਓ ਜੀ, ਪਹੁੰਚ ਗਏ ਆਪਾਂ ਚੀਮੇ। ਆ ਖੜੀ ਆਪਣੀ ਕਰੂਜ਼। ਕਰੂਜ਼। ਚਲੋ ਸ਼ੀਸ਼ੇ ਲਾਵਾਂ, ਚਲੋ। ਆ ਜਾ, ਆ ਜਾ ਹੁਣ ਉਰੇ ਆ ਜਾ, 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 ਆ ਜਾ। ਹੈਲੋ ਕਰ ਦੇ।
ਤੇਜੂ, ਕੌਣ ਆ ਗਿਆ ਪੁੱਤ? ਕੌਣ ਆ ਗਿਆ?
ਦੇਖ ਆ ਬਾਜ ਬੰਦ ਕਰਨ ਵਾਲੀ ਮੜੀ ਕਰਿਓ ਬਾਜ ਬੰਦ। ਲਓ ਜੀ, ਚੀਮਿਆਂ ਤੋਂ ਆਪਾਂ ਵਾਪਸ ਆ ਰਹੇ ਹਾਂ। ਇੱਥੇ ਜਖੇਪਲ ਪਹੁੰਚ ਗਏ। ਹੋ ਗਿਆ ਹਨੇਰਾ, ਟਾਈਮ ਹੋ ਗਿਆ ਸਾਨੂੰ 9:30 ਦਾ ਟਾਈਮ ਹੋ ਗਿਆ, 9:40 ਹੋ ਗਏ। ਤੇ ਅਸੀਂ ਅੱਗੇ ਗਏ ਸੀਗੇ ਕੰਮ ਤੇ ਆਪਾਂ ਵੀਡੀਓ ਨਹੀਂ ਸ਼ੇਅਰ ਕਰ ਸਕਦੇ ਸੀ ਹਨਾ, ਤੇ ਜ਼ਰੂਰੀ ਕੰਮ ਗਏ ਸੀ ਕੋਈ, ਤੇ ਉੱਥੇ ਕੋਈ ਵੀਡੀਓ ਆਪਾਂ ਬਣਾਈ ਨਹੀਂ, ਨਾ ਹੀ ਬਣਾ ਸਕਦੇ ਸੀਗੇ, ਕਿਉਂਕਿ ਕਈ ਗੱਲਾਂ ਪਰਸਨਲ ਹੁੰਦੀਆਂ ਨੇ ਹਨਾ। ਤੇ ਲੋ ਜੀ, ਇੱਧਰ ਮਿਲੋ। ਬਸ ਹੁਣ ਤੁਹਾਨੂੰ ਘਰ ਪਹੁੰਚ ਕੇ ਮਿਲਦੇ ਆ ਆਪਾਂ। ਪਿੰਦਰ ਲਈ ਆਪਾਂ ਉੱਥੇ ਰਸਤੇ 'ਚ ਸਬਜ਼ੀ ਲੈ ਲਈ, ਰੋਟੀ ਆਪਾਂ ਘਰ ਜਾ ਕੇ ਬਣਾ ਲਾਂਗੇ, ਅਸੀਂ ਖਾਇਆ ਹੀ।
ਨਹੀਂ, ਮੈਨੂੰ ਤਾਂ ਸਵਾਦ ਹੀ ਨਹੀਂ ਲੱਗੀ।
ਉਹ ਨਹੀਂ ਜੀ, ਹੁਣ ਮੌਸਮ ਦਾ ਫਰਕ ਪੈ ਗਿਆ ਜੀ, ਗਲੇ ਗੁਲੇ ਜਿਹੇ ਖਰਾਬ ਹੋਣ ਲੱਗ ਗਏ, ਹੁਣ ਮੌਸਮ ਦਾ ਫਰਕ ਪੈ ਗਿਆ। ਹੁਣ ਦਹੀਂ ਮੈਨੂੰ ਵੀ ਨਹੀਂ ਵਧੀਆ ਲੱਗਿਆ, 2-3 ਦਿਨ ਹੋ ਗਏ, ਮੈਨੂੰ ਵੀ ਸਵਾਦ ਨਹੀਂ ਲੱਗੀ ਦਹੀਂ। ਮੈਂ ਹੁਣ ਕਿੰਨੇ ਦਿਨਾਂ ਦੀ ਦਹੀਂ ਖਾਧੀ ਨਹੀਂ। ਕਸੋ 3 ਕਿਲੋ ਇਕੱਠੀ ਜਿਹੜੀ ਆਪਾਂ ਮੰਗਾਈ ਹੈ ਦਹੀਂ, ਉਹ ਮੈਨੂੰ ਵਧੀਆ ਨਹੀਂ ਲੱਗੀ। ਲਓ ਜੀ, ਘਰ ਜਾ ਕੇ ਮਿਲਦੇ ਆ ਹੁਣ ਤੁਹਾਨੂੰ ਆਪਾਂ। ਵਿਚਾਰਾ ਗੇਟ 'ਤੇ ਖੜਾ। ਲਓ ਜੀ, ਪਹੁੰਚ ਗਏ ਆਪਾਂ ਘਰ ਤੇ ਪਿੰਦਰ ਆਪਾਂ ਨੂੰ ਗੇਟ ਖੋਲ੍ਹਣ ਲੱਗਿਆ ਦੇਖੋ। ਤੇ ਬਹੁਤ ਜ਼ਿਆਦਾ ਇਹ ਵੀ ਥੱਕਿਆ ਹੋਇਆ ਸੀ, ਅਸੀਂ ਵੀ ਥੱਕੇ ਹੋਏ ਹਾਂ ਜੀ। ਕਾਫੀ ਦਿਨ ਹੋ ਗਏ, ਤੁਹਾਨੂੰ ਪਤਾ ਹੀ ਹੈ, ਪਹਿਲਾਂ ਸਫਾਈਆਂ ਮੇਲੇ ਦੀਆਂ, ਰੱਖੜੀ ਦੀਆਂ ਹਨਾ ਚੱਲ ਰਹੀਆਂ ਸੀ, ਉਹਦੇ ਕਰਕੇ ਥਕਾਵਟ ਬਹੁਤ ਜ਼ਿਆਦਾ ਹੋਈ ਪਈ ਹੈਗੀ। ਬਸ ਇੱਥੇ ਹੁਣ ਜਾ ਕੇ ਫੁਲਕੇ ਫਲਕੇ ਬਣਾਉਂਗੀ, ਅੰਦਰ ਜਾ ਕੇ ਕੱਪੜੇ ਕੁੱਪੜੇ ਚੇਂਜ ਕਰਕੇ ਉਸ ਤੋਂ ਬਾਅਦ ਫਿਰ ਦੇਖਦੇ ਕਿੰਨਾ ਕੁ ਬਲੌਗ ਰਹਿ ਗਿਆ, ਇਹਨੂੰ ਵੀ ਕੰਟੀਨਿਊ ਕਰਦੇ। ਅੱਜ ਤਾਂ ਰਸਤੇ ਦਾ ਹੀ ਬਲੌਗ ਬਣਿਆ, ਆਉਣ ਜਾਣ ਦਾ ਹੀ ਹਨਾ। ਤੇ ਚੱਲਦੇ ਆਪਾਂ, ਲਾਉਂਦੇ ਹਾਂ ਚੌਲਾਂ ਨੂੰ ਤੜਕਾ ਤੇ ਬਾਹਰ ਦਿਖਾਉਣੇ ਤੁਹਾਨੂੰ ਮੀਂਹ। ਲਓ ਜੀ ਦੇਖੋ, ਬਾਹਰ ਪੈ ਰਿਹਾ ਹੈਗਾ ਮੀਂਹ। ਆਹ ਦੇਖੋ, ਕਾਫੀ ਟਾਈਮ ਤੋਂ ਲੱਗਿਆ, 1.5-2 ਘੰਟੇ ਹੋ ਗਏ ਮੀਂਹ ਪੈਂਦੇ ਨੂੰ। ਲਓ ਜੀ, ਇੱਧਰ ਆਪਾਂ ਸਾਰੇ ਜਿਹੜੀ ਸੀਗੀ ਪਿਆਜ਼, ਲਸਣ, ਹਰੇ ਮਟਰ ਤੇ ਗਾਜਰਾਂ, ਆਲੂ, ਇੱਧਰ ਚੌਲ ਆਪਾਂ ਭਿਉਂਤੇ ਸੀਗੇ, ਹਰੀ ਮਿਰਚ ਤੇ ਟਮਾਟਰ। ਉਧਰ ਆਪਾਂ ਕੁੱਕਰ ਵੀ ਧੋ ਕੇ ਗੈਸ ਤੇ ਰੱਖ ਲਿਆ। ਠੀਕ ਆ ਜੀ, ਚਲੋ ਜੀ, ਹੁਣ ਆਪਾਂ ਲਾਉਣੇ ਆ ਤੜਕਾ। ਠੀਕ ਆ ਜੀ, ਗੈਸ ਆਪਾਂ on ਕਰ ਲਿਆ। ਲਓ ਜੀ, ਇੰਨੇ ਟਾਈਮ ਦੇ ਵਿੱਚ ਆਪਣੀ ਕੜਾਹੀ ਆ ਕੁੱਕਰ ਗਰਮ ਹੋਊਗਾ, ਓਨੇ ਟਾਈਮ ਦੇ ਵਿੱਚ ਆਪਾਂ ਹਰੀ ਮਿਰਚ ਤੇ ਆਹ ਲਾਲ ਟਮਾਟਰ ਕੱਟ ਲੈਣੇ।
ਬਾਕੀ ਸਾਰੀ ਤਿਆਰੀ ਆਪਾਂ ਪਹਿਲਾਂ ਹੀ ਕਰ ਲਈ ਸੀਗੀ ਤੇ ਹਰੀ ਮਿਰਚ ਤੇ ਜਿਹੜੇ ਟਮਾਟਰ ਸੀਗਾ ਉਹ ਬਾਅਦ ਦੇ ਵਿੱਚ ਕੱਟਣ ਲੱਗੀ ਸੀ। ਮੈਂ ਕਿਹਾ ਚਲੋ ਇੰਨੇ ਕੁੱਕਰ ਗਰਮ ਹੁੰਦਾ, ਇੰਨੇ ਹਰੀ ਮਿਰਚ ਤੇ ਟਮਾਟਰ ਜਿਹੜਾ ਉਹ ਕੱਟ ਲੂੰ। ਦੁਪਹਿਰ ਦਾ ਖਾਣਾ ਬਣ ਰਿਹਾ ਹੈ ਅੱਜ। ਸਵੇਰ ਟਾਈਮ ਵੀ ਮੈਂ ਕੋਈ ਸਬਜ਼ੀ ਨਹੀਂ ਬਣਾਈ ਸੀ, ਪਰੌਂਠੇ ਬਣਾ ਲਏ ਸੀਗੇ, ਚਾਹ ਨਾਲ ਲੈ ਲਏ ਸੀ, ਮੈਂ ਲੱਸੀ ਨਾਲ ਖਾ ਲਏ ਸੀ, ਪਿੰਦਰ ਨੇ ਵੀ ਲੱਸੀ ਨਾਲ, ਸਨੀ ਦੋ ਪਰੌਂਠੇ ਖਾ ਕੇ ਚਲੇ ਗਿਆ ਸੀਗਾ। ਤੇ ਲਓ ਜੀ, ਤੇਲ ਗਰਮ ਹੋਣ ਤੋਂ ਬਾਅਦ ਜੀਰਾ ਪਾਇਆ, ਜੀਰਾ ਹੋਣ ਤੋਂ ਬਾਅਦ ਆਪਾਂ ਪਾਤਾ ਸੀਗਾ ਲਸਣ, ਪਿਆਜ਼ ਤੇ ਪਿਆਜ਼ ਗੋਲਡਨ ਬਰਾਊਨ ਹੋਣ ਤੋਂ ਬਾਅਦ ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚ ਐਡ ਕਰਤੀ ਸੀਗੀ ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਜਿਹੜਾ ਨਮਕ ਸੀਗਾ, ਨਮਕ ਐਡ ਕਰਤਾ ਸੀਗਾ। ਉਸ ਤੋਂ ਬਾਅਦ ਜਦੋਂ ਟਮਾਟਰ ਪੱਕ ਗਏ, ਫਿਰ ਇਹਦੇ ਵਿੱਚ ਹਲਦੀ ਮਿਰਚ ਐਡ ਕਰਕੇ ਥੋੜ੍ਹਾ ਟਾਈਮ ਸੇਕ ਲਵਾ ਕੇ ਜਿਹੜੇ ਸਬਜ਼ੀਆਂ ਸੀਗੀਆਂ ਉਹ ਮਿਕਸ ਕਰਦੇ ਹਾਂ। ਸਬਜ਼ੀਆਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਸੀਗਾ ਜਿਹੜਾ ਚੌਲ ਸੀਗੇ, ਚੰਗੀ ਤਰ੍ਹਾਂ ਧੋ ਕੇ ਰੱਖੇ ਹੋਏ ਸੀ, ਚੌਲ ਮਿਕਸ ਕਰਤੇ ਤੇ ਪਾਣੀ ਆਪਣੇ ਅੰਦਾਜ਼ੇ ਦੇ ਹਿਸਾਬ ਨਾਲ।
ਲਓ ਜੀ, ਚੌਲਾਂ ਨੂੰ ਆਪਾਂ ਲਾਤਾ ਤੜਕਾ ਤੇ ਬਾਹਰ ਫੁੱਲ ਮੀਂਹ ਆਇਆ ਗਿਆ, ਕਾਫੀ ਟਾਈਮ ਤੋਂ ਪਈ ਜਾਂਦਾ, ਗਰਮੀ ਬਹੁਤ ਹੋਈ ਪਈ। ਪਿਆਜ਼ ਚੀਰ ਲਏ ਅੰਦਰ, ਇੰਨੀ ਜ਼ਿਆਦਾ ਸਮੈਲ ਗੰਦੀ ਆ ਰਹੀ ਅੰਦਰੋਂ। ਥੋੜਾ ਗੇਟ ਖੋਲ੍ਹਦੀ ਹਾਂ ਤੇ ਦੋ ਕੱਪੜੇ ਤੈਅ ਕਰਦੀ ਹਾਂ ਪਹਿਲਾਂ, ਇੱਧਰ ਪਏ ਨੇ, ਫਿਰ ਦੇਖਦੀ ਹਾਂ। ਗੇਟ ਖੋਲ੍ਹਿਆ, ਏਸੀ ਬੰਦ ਕੀਤਾ ਵੀ ਸਮੈਲ ਜੀ ਚਲੀ ਜਾਵੇ ਹਨਾ। ਤੇ ਆ ਚੱਕਦਾ ਫਿਰ ਇੰਨੀ ਗੰਦੀ ਸਮੈਲ ਚੜੀ ਜਾਂਦੀ ਪਿਆਜ਼ਾਂ ਦੀ ਤੇ ਲਸਣ ਦੀ। ਲਓ ਜੀ, ਚੌਲ ਆਪਾਂ ਖਾ ਲਏ ਸੀ ਤੇ ਇੱਥੇ ਬਣਾਉਣ ਲੱਗੀ ਹਾਂ ਚਾਹ ਮੈਂ ਹੁਣ। ਵੀਡੀਓ ਤਾਂ ਨਹੀਂ ਅੱਗੇ ਕੰਟੀਨਿਊ ਹੋਇਆ ਚੌਲਾਂ ਵਾਲਾ, ਦਿਖਾਏ ਤੁਹਾਨੂੰ ਚੌਲ, ਕਿਉਂਕਿ ਮੈਨੂੰ ਇੱਕ ਫੋਨ ਕਾਲ ਆ ਗਈ ਸੀ ਮੇਰੀ ਕਿਸੇ ਸਬਸਕ੍ਰਾਈਬਰ ਦੀ। ਤੇ ਚਲੋ ਜੀ, ਹੁਣ ਦਿਖਾਉਂਦੇ ਹਾਂ ਤੁਹਾਨੂੰ ਚੌਲ। ਮੈਂ ਤੇ ਪਿੰਦਰ ਨੇ ਖਾ ਲਈ, ਕਲੇਰ ਸਾਹਿਬ ਨੇ ਨਹੀਂ ਖਾਦੇ, ਸਨੀ ਆਇਆ ਨਹੀਂ ਜੀ। ਟਾਈਮ ਇੱਥੇ ਸ਼ਾਇਦ 3:30 ਦਾ ਹੋ ਗਿਆ। ਤੇ ਲੋ ਹੁਣ ਬਣਾਉਣ ਲੱਗੇ ਵੇਟ ਕਰ ਕਰਕੇ ਚਾਹ ਮੈਂ, ਕਿਉਂਕਿ ਚਾਹ ਚਾਹੀਦੀ ਹੈ ਜੀ ਦੁਪਹਿਰ ਟਾਈਮ ਤਾਂ ਤੁਹਾਨੂੰ ਪਤਾ ਹੀ ਹੈ ਨਾ, ਚਾਹ ਚਾਹੀਦੀ। ਵੈਸੇ ਵੀ ਆਪਾਂ ਚੌਲ ਜਾਂ ਕੁਝ ਵੀ ਖਾਣਾ ਖਾਂਦੇ ਹਾਂ, ਉਸ ਤੋਂ ਬਾਅਦ ਅੱਧਾ ਘੰਟਾ ਬਾਅਦ ਘੰਟਾ ਚਾਹ ਚਾਹੀਦੀ ਹੀ ਚਾਹੀਦੀ ਹੈ ਨਾ। ਚਲੋ ਜੀ, ਦਿਖਾਉਣੇ ਤੁਹਾਨੂੰ ਜੋ ਵੀ ਚੌਲ ਬਚ ਗਏ ਇਹਨਾਂ ਨੂੰ ਕੱਢਦੇ ਆ। ਵੈਸੇ 2-4 ਮਿੰਟ, ਅੱਧਾ ਘੰਟਾ ਹੋਰ ਵੇਟ ਕਰੂੰਗੀ ਮੈਂ ਸਨੀ ਦਾ, ਬਾਅਦ ਦੇ ਵਿੱਚ ਕੱਢਦੀ ਇਹਨਾਂ ਨੂੰ ਹਨਾ। ਜੇ ਆ ਗਿਆ ਤਾਂ ਗਰਮ ਗਰਮ ਇਦਾਂ ਹੀ, ਹਜੇ ਨਿੱਘੇ ਜਿਹੇ ਪਏ ਨੇਗੇ, ਵੀ ਖਾ ਲੂਗਾ। ਠੀਕ ਹੈ, ਦਿਖਾਉਣੇ ਤੁਹਾਨੂੰ।
ਲਓ ਜੀ, ਤੁਹਾਨੂੰ ਚੌਲ ਦਿਖਾਉਣੇ, ਬਹੁਤ ਟੇਸਟੀ ਬਣੇ ਸੀਗੇ। ਮੈਂ ਤੇ ਪਿੰਦਰ ਨੇ ਖਾ ਲਏ ਸੀ, ਸਨੀ ਹਜੇ ਆਇਆ ਨਹੀਂ ਸੀ, ਉਹਦੇ ਲਈ ਰੱਖਤੇ, ਨਾਲ ਹੀ ਚਾਹ ਵੀ ਰੱਖੀ ਹੋਈ ਹੈ ਮੇਰੀ ਬਣਨ ਲਈ। ਚਲੋ ਜੀ, ਇਸ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂਗੇ ਕੱਲ੍ਹ ਨੂੰ ਵਧੀਆ ਜਿਹੇ ਵਲੌਗ ਦੇ ਨਾਲ। ਤਦ ਤੱਕ ਦੇ ਲਈ sat sri akal ਜੀ, ਹੱਸਦੇ ਰਹੋ, ਬਸਦੇ ਰਹੋ, ਬਾਏ ਬਾਏ।